ਲਓ ਜੀ, ਆਪਾਂ ਤੁਹਾਨੂੰ ਦਿਖਾਉਣੇ ਆ ਕਲਿੱਪ ਜੇ ਆਪਾਂ ਮੰਗਾਏ ਨੇ ਮੀਸ਼ੋ ਤੋਂ। ਆ ਦੇਖੋ ਜੀ, ਆਪਾਂ ਮੰਗਾਏ ਨੇ ਮੀਸ਼ੋ ਤੋਂ। ਇਹ ਹੈਗੇ ਨੇ ਜੀ ਰਜਾਈਆਂ ਵਿਛਾਉਣਿਆਂ ਤੇ ਚਾਦਰਾਂ ਤੇ ਲਾਉਣ ਨੂੰ, ਜਿਹੜੇ ਆਪਾਂ ਤੋਪੇ ਭਰਦੇ ਹਾਂ ਸੂਈ ਧਾਗੇ ਨਾਲ, ਸੂਈ ਧਾਗੇ ਨਾਲ ਲਾਉਣ ਦੀ ਲੋੜ ਨਹੀਂ ਹੈਗੀ। ਦੇਖੋ ਜੀ, ਇਹ ਇੱਦਾਂ ਦੇ ਹੁੰਦੇ ਨੇ, ਦੇਖੋ, ਠੀਕ ਹੈ ਜੀ। ਇਹਨੂੰ ਜਦ ਆਪਾਂ ਐ ਪ੍ਰੈਸ ਕਰਾਂਗੇ, ਦੇਖੋ ਜੀ, ਆਪਾਂ ਇਹਨੂੰ ਐਵੇਂ ਪ੍ਰੈਸ ਕਰਾਂਗੇ, ਠੀਕ ਹੈ ਜੀ। ਭਾਈ ਦੇਖੋ ਜੀ, ਐਂ ਸੂਈ ਜਿਹੀ ਨਿਕਲ ਆਉਂਦੀ ਆ ਬੜੇ ਹੀ ਆਰਾਮ ਦੇ ਨਾਲ। ਜਦੋਂ ਆਪਾਂ ਲਾਵਾਂਗੇ ਇੱਦਾਂ, ਦੇਖੋ ਜੀ, ਲੱਗ ਜੂ। ਨਾ ਇਹ 'ਤੇ ਕੋਈ ਟਾਂਕਾ ਲਾਉਣ ਦੀ ਲੋੜ ਆ, ਨਾ ਸੂਈ ਧਾਗਾ ਚੱਕਣ ਦੀ ਲੋੜ ਆ। ਦੇਖੋ, ਇੱਦਾਂ ਪ੍ਰੈਸ ਕਰੋ। ਆ ਦੇਖੋ ਜੀ, ਬੜੇ ਹੀ ਆਰਾਮ ਨਾਲ ਨਿਕਲੇ, ਕਿਉਂਕਿ ਜਦੋਂ ਆਪਾਂ ਪਹਿਲੀ ਵਾਰ ਕੋਈ ਕੰਮ ਕਰਦੇ ਹਾਂ ਥੋੜ੍ਹਾ ਜਿਹਾ ਔਖਾ ਹੀ ਲੱਗਦਾ ਹੁੰਦਾ। ਦੇਖੋ ਜੀ, ਇੱਦਾਂ ਪ੍ਰੈਸ ਕਰੋ, ਇੱਦਾਂ ਕੱਢ ਲਓ, ਠੀਕ ਹੈ ਜੀ। ਦੇਖੋ ਜੀ, ਫਿੱਟ ਹੋ ਗਈ। ਲਓ ਜੀ, ਠੀਕ ਹੈ ਜੀ। ਆਪਾਂ ਹੁਣ ਤੁਹਾਨੂੰ ਲਾ ਕੇ ਦਿਖਾਉਣੇ ਆ ਜੀ। ਦੇਖੋ ਜੀ, ਪੈਕਿੰਗ ਵੀ ਬੜੀ ਤਕੜੀ ਹੁੰਦੀ ਹੈ ਇਹਨਾਂ ਦੀ, ਠੀਕ ਹੈ ਜੀ। ਪੰਜ ਆਹ ਸੀਗੇ ਜੀ, ਤਿੰਨ ਆਹ ਸੀਗੇ, ਦੋ ਆਪਾਂ ਲਾਤੇ। ਹੁਣ ਆਪਾਂ ਹੋਰ ਲਾ ਕੇ ਦਿਖਾਉਣੇ ਤੁਹਾਨੂੰ, ਠੀਕ ਹੈ ਜੀ। ਇਹ ਇਹਦੇ ਵਿੱਚ ਵੀ ਪੈਕਿੰਗ ਸੀ ਜੀ ਅੱਡ, ਇਹ ਇਹਦੇ ਵਿੱਚ ਪੈਕਿੰਗ ਹੈ। ਦੇਖੋ ਕਿੰਨੀ ਵਧੀਆ ਪਿਆਰੀ ਪੈਕਿੰਗ ਕਰੀ ਹੋਈ ਹੈ, ਠੀਕ ਹੈ ਜੀ। ਆਪਾਂ ਮੰਗਾਏ ਨੇ ਦਸ। ਲਓ ਜੀ, ਆਪਾਂ ਹੁਣ ਤੁਹਾਨੂੰ ਲਾ ਕੇ ਦਿਖਾਉਣੇ ਆ। ਦੇਖੋ ਜੀ, ਇਹਨੂੰ ਇੱਦਾਂ ਪ੍ਰੈਸ ਕਰੋ, ਇੱਦਾਂ ਪ੍ਰੈਸ, ਇਹ ਚੀਜ਼ਾਂ ਨੂੰ ਦੇਖੋ ਜੀ, ਆਹ ਚੀਜ਼ਾਂ ਨੇ, ਇੱਦਾਂ ਪ੍ਰੈਸ ਕਰੋ ਅਤੇ ਇੱਦਾਂ ਭਾਈ ਨਿਕਲਿਆ ਪਿੰਨ। ਦੇਖੋ ਜੀ, ਆ ਨਿਕਲੇ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਲਾ ਕੇ ਦਿਖਾਉਣੇ ਆ। ਦੇਖੋ ਦੇਖੋ ਜੀ, ਜਦੋਂ ਹੁਣ ਆਪਾਂ ਲਾਉਣੀ ਆ, ਇੱਦਾਂ ਪਾ ਲਓ। ਦੇਖੋ ਜੀ, ਸੌਰੀ, ਆਪਾਂ ਉੱਤੇ ਪਾਉਣੇ ਹਨ। ਆ ਦੇਖੋ ਜੀ, ਇੱਦਾਂ ਲਾਵੋ। ਲਓ ਜੀ, ਆ ਫਿੱਟ ਹੋ ਗਿਆ। ਦੇਖੋ ਜੀ, ਠੀਕ ਹੈ ਜੀ। ਨਾ ਟਾਂਕਾ ਲਾਉਣ ਦੀ ਲੋੜ ਆ, ਨਾ ਆਪਾਂ ਨੂੰ ਸੂਈ ਧਾਗਾ ਚੱਕਣ ਦੀ ਲੋੜ ਆ। ਸਿਰਫ ਫਰੰਟ ਫਰੰਟ ਸਿਉਂ ਲਓ ਮੂੰਹ, ਬਾਕੀ ਆਪਾਂ ਦੋ ਤਿੰਨ ਜਗ੍ਹਾ ਐਂ ਲਾਵਾਂਗੇ, ਤੁਹਾਨੂੰ ਲਾ ਕੇ ਦਿਖਾਉਣੇ ਹੈਗੇ, ਠੀਕ ਹੈ ਜੀ। ਦੇਖੋ ਜੀ, ਜਿਵੇਂ ਆਪਾਂ ਕੁੰਡ ਇਹਨਾਂ 'ਤੇ ਲਾਉਣੇ ਹੁੰਦੇ ਹੈਗੇ, ਇਹ ਖੁੰਝਾਂ 'ਤੇ ਲਾਉਣੇ ਹੁੰਦੇ ਆ, ਠੀਕ ਹੈ ਜੀ। ਖੁੰਝਾਂ 'ਤੇ ਵੀ ਲਾਉਣ ਦੀ ਲੋੜ ਨਹੀਂ ਹੈਗੀ। ਦੇਖੋ ਜੀ, ਇਹਨੂੰ ਇੱਦਾਂ ਫਸਾ ਦਿਓ। ਲਓ ਜੀ, ਨਾ ਕਿੱਧਰ ਰਜਾਈ ਫਸਾਉਣਾ ਹਿੱਲੇ ਨਾ ਵਾਸਤਾ। ਦੇਖੋ ਜੀ, ਦੇਖੋ ਜੀ, ਤੁਹਾਨੂੰ ਦਿਖਾਈ ਦੇ ਰਹੇ ਹੋਣਗੇ। ਪਾ ਲਾਤਾ ਜੀ, ਦੂਸਰਾ ਪਾ ਲਾਤਾ, ਤੀਸਰਾ ਪਾ ਲਾਤਾ ਜੀ। ਇੱਦਾਂ ਹੀ ਆਪਾਂ ਤਿੰਨ ਉੱਧਰ ਲਾ ਦਾਂਗੇ, ਦੋ ਸੇਰਵੇ ਵੱਲ ਲਾ ਦਾਂਗੇ, ਠੀਕ ਹੈ ਜੀ। ਆਪਾਂ ਇਹਨਾਂ ਨੂੰ ਵੀ ਖੋਲ੍ਹ ਲੈਂਦੇ ਹਾਂ। ਪੈਕਿੰਗ ਬਹੁਤ ਤਕੜੀ ਹੁੰਦੀ ਹੈ ਜੀ ਇਹਨਾਂ ਦੀ, ਬਗੈਰ ਕੈਂਚੀ ਦੇ ਤਾਂ ਇਹ ਖੁੱਲ੍ਹਣ ਵਾਲੀ ਨਹੀਂ ਹੁੰਦੀ। ਲਓ ਜੀ, ਲਓ ਜੀ, ਦੇਖੋ ਕਿੰਨੇ ਪਿਆਰੇ ਲੱਗਦੇ ਨੇ, ਬਿਲਕੁਲ ਹਿੱਲਦਾ ਨਹੀਂ ਹੈਗਾ ਹੁਣ ਇਹ। ਦੇਖੋ ਜੀ, ਆਪਾਂ ਪੂਰੀ ਰਜਾਈ ਤੇ ਲਾ ਲਈ ਜੀ। ਦੇਖੋ ਜੀ, ਆਪਾਂ ਜਿਵੇਂ ਮਰਜ਼ੀ ਸਿੱਟੀ ਜਾਈਏ ਹੁਣ, ਬਸ ਉਹਨਾਂ ਨੂੰ ਇਕੱਠਾ ਕਰੀ ਜਾਈਏ, ਬਿਲਕੁਲ ਨਹੀਂ ਹਿੱਲਦਾ ਹੈਗਾ। ਠੀਕ ਹੈ ਜੀ, ਇਹ ਤੁਸੀਂ ਵੀ ਮੰਗਵਾ ਸਕਦੇ ਹੋ ਜੀ। ਲਓ ਜੀ, ਆਪਣਾ ਕੰਮ ਹੋ ਗਿਆ ਸਮਾਪਤ। ਨਹੀਂ ਆਪਾਂ ਨੂੰ ਸਾਰੇ ਕਿਤੇ ਟਾਂਕੇ ਲਾਉਣੇ ਪੈਂਦੇ, ਹੁਣ ਟਾਂਕਿਆਂ ਦਾ ਕੰਮ ਆਪਣਾ ਖਤਮ ਹੋ ਗਿਆ। ਠੀਕ ਹੈ ਜੀ, ਦੇਖੋ ਜੀ, ਇਹ ਇੱਦਾਂ ਲੱਗਣਗੇ। ਤੁਸੀਂ ਆਪਦੇ ਜਿਵੇਂ ਸੈੱਟ ਕਰਕੇ ਲਾਉਣੇ ਲਾ ਸਕਦੇ ਹੋ ਜੀ। ਠੀਕ ਹੈ ਜੀ, ਦੇਖੋ ਬੈਕ ਸਾਈਡ ਇਹ ਐਂ ਦਿਸਣਗੇ ਜੀ। ਠੀਕ ਹੈ ਜੀ, ਫਰੰਟ ਇੱਦਾਂ। ਠੀਕ ਹੈ ਜੀ, ਤੁਸੀਂ ਵੀ ਇੱਦਾਂ ਲਗਾ ਸਕਦੇ ਹੋ ਉਹਨਾਂ ਨੂੰ, ਬਹੁਤ ਵਧੀਆ ਚੀਜ਼ ਹੈ ਜੀ। ਦੇਖੋ ਜੀ, ਜਦੋਂ ਆਪਾਂ ਉਤਾਰਨਾ ਇਹਨਾਂ ਨੂੰ ਪ੍ਰੈਸ ਕਰਾਂਗੇ, ਦੇਖੋ ਇਹਨਾਂ ਨੂੰ ਪ੍ਰੈਸ ਕਰ ਲਓ, ਲਓ ਜੀ ਉਤਰ ਗਏ। ਠੀਕ ਹੈ ਜੀ, ਦੇਖੋ ਟਿੱਕ ਦੀ ਆਵਾਜ਼ ਆਉਂਦੀ ਹੈ ਜਦੋਂ ਆਪਾਂ ਇਹਨਾਂ ਨੂੰ ਖੋਲ੍ਹਦੇ ਹਾਂ। ਦੇਖੋ ਹੈ, ਬਸ ਕੋਈ ਕੰਮ ਨਹੀਂ, ਇਹਨਾਂ ਨੂੰ ਇੱਦਾਂ ਪ੍ਰੈਸ ਕਰ ਲਓ। ਲਓ ਜੀ, ਆਉਣ ਆਪਾਂ ਨੇ ਪਹਿਲਾਂ ਟਾਂਕੇ ਲਾਤੇ ਜੀ, ਆਪਾਂ ਤੁਹਾਨੂੰ ਲਾ ਕੇ ਦਿਖਾਤਾ। ਹੁਣ ਆਪਾਂ ਦੂਸਰੀ ਰਜਾਈ 'ਤੇ ਲਾਵਾਂਗੇ। ਠੀਕ ਹੈ ਜੀ, ਲਓ ਜੀ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਠੀਕ ਹੈ ਜੀ, ਪੂਰੀ ਵੀਡੀਓ ਵਾਚ ਕਰਿਆ ਕਰੋ। ਤੁਹਾਨੂੰ ਸਿਲਾਈ ਦੇ ਨਾਲ ਨਾਲ ਹੋਰ ਵੀ ਚੀਜ਼ਾਂ ਦਿਖਾਉਂਦੇ ਰਹਿੰਦੇ ਹਾਂ।
ਦੇਖੋ ਜੀ, ਪਹਿਲਾਂ ਆਪਾਂ ਆਪਦਾ ਕੰਬਲ ਪਏ ਸੀਗੇ ਆਪਣੇ ਲਵੇ, ਜੋੜ ਪਾ ਕੇ ਆਪਾਂ ਕਵਰ ਬਣਾ ਲਿਆ। ਕਵਰ ਬਣਾ ਕੇ ਆਪਾਂ ਸਿਉਂਤਾ ਜੀ। ਫਿਰ ਤੁਹਾਨੂੰ ਆਹ ਦਿਖਾਇਆ, ਇਹ ਵੀ ਲਾਤੇ, ਠੀਕ ਆ ਜੀ। ਜੇ ਰਾਤ ਬਰਾਤੇ ਆਪਾਂ ਕੰਮ ਕਰਦੇ, ਹਨੇਰਾ ਪੈਂਦਾ ਮਸ਼ੀਨ 'ਤੇ, ਦੇਖੋ ਜੀ, ਆਪਾਂ ਇਹਨੂੰ ਲਾ ਲੈਂਦੇ ਹੁੰਦੇ ਹਾਂ। ਦੇਖੋ ਮੂੰਹ 'ਤੇ ਕਿੰਨਾ ਚਾਨਣ ਹੋ ਗਿਆ, ਠੀਕ ਹੈ ਜੀ। ਦੇਖੋ ਜੀ, ਇਹ ਪਿਆ ਆਪਣਾ ਸਮਾਨ ਖਿਲ ਖਿਲਰਿਆ ਪਿਆ ਜੀ, ਦੇਖੋ। ਲਓ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਵੀਡੀਓ ਨੂੰ ਪੂਰਾ ਦੇਖਿਆ ਕਰੋ, ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ, ਠੀਕ ਹੈ ਜੀ।